ਤਾਂ ਦੇ ਨਾਲ ਆਪਾਂ ਇੱਕ ਥੋੜ੍ਹੀ ਜਿਹੀ ਗੱਲ ਕਰ ਲਈਏ ਇੰਟਰਨੈਸ਼ਨਲ ਸਟੂਡੈਂਟਸ ਦੀ।
ਸਾਹਿਬ।
ਇਹ ਬੜਾ ਮੁੱਦਾ ਇਸ ਵੇਲੇ ਚੱਲਿਆ ਹੋਇਆ, ਕਹਿੰਦੇ ਵੀ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਖਾਸ ਤੌਰ ਤੇ ਆਪਾਂ ਜੇ ਇੰਡੀਆ ਦੀ ਗੱਲ ਕਰੀਏ, ਪਾਕਿਸਤਾਨ ਦੀ ਗੱਲ ਕਰੀਏ, ਨੇਪਾਲ ਦੇ, ਉੱਥੋਂ ਦੇ ਨਾ ਸਟੂਡੈਂਟ ਵੀਜ਼ੇ ਬਹੁਤ ਰੱਦ ਹੋਏ, ਡਿਕਲਾਈਨ ਹੋਏ ਆ, ਲਗਭਗ ਕਈ ਵਾਰੀ ਤਾਂ 48-48% ਤੇ ਜਿਹੜਾ ਹੈਗਾ ਕੱਲ੍ਹ 52% ਰਿਜੈਕਸ਼ਨ ਰੇਟ ਕਹਿ ਸਕਦੇ ਹਾਂ ਆਪਾਂ।
ਡਿਕਲਾਈਨ ਹੋ ਰਹੇ ਹਨ। ਹੂੰ ਜੀ ਜੀ ਜੀ।
ਉਸ ਢੰਗ ਦੇ ਨਾਲ ਨਾ ਹੁਣ ਯੂਨੀਵਰਸਿਟੀਆਂ ਨੂੰ ਵੀ ਜਿਵੇਂ ਕਹਿ ਲਓ ਸੇਕ ਲੱਗਣ ਵਾਲੀ ਗੱਲ ਹੋਈ ਵੀ ਹੈ। ਉਹਦੇ ਨਾਲ ਕਹਿੰਦੇ ਇੱਕ ਇਹ ਵੀ ਰਿਪੋਰਟ ਆਈ ਹੈ ਕਿ ਇਹਦੇ ਵਿੱਚ ਨਾ ਜਿਹੜੇ ਵੀਜ਼ੇ ਬਹੁਤ ਡਿਲੇ ਹੋ ਰਹੇ ਆ, ਖਾਸ ਤਾਂ ਟਾਈਮ ਲੱਗ ਰਿਹਾ, ਯੂਨੀਵਰਸਿਟੀਆਂ ਨੇ ਕਰਵਾਈ ਹੈ ਤੇ ਉਹਨਾਂ ਨੂੰ ਫਾਈਨੈਂਸ਼ੀਅਲੀ ਲਾਸ ਵੀ ਹੋ ਰਿਹਾ।
ਟਾਈਮ ਲੱਗ ਰਿਹਾ। ਇਹ ਚੂੜੀ ਟੈਟ ਯੂਨੀਵਰਸਿਟੀਆਂ ਨੇ ਕਰਵਾਈ ਹੈ। ਹੂੰ ਜੀ।
ਤੇ ਉਹ ਕਹਿੰਦੇ ਨੇ ਇੱਕ ਜਿਵੇਂ ਹੁਣ ਆਪਣੇ ਯੂਪੀ ਦਾ ਸੀਗਾ ਲੜਕਾ ਜਿਹੜਾ ਰਿਪੋਰਟ ਦੇ ਵਿੱਚ ਜਿਹਦਾ ਮੈਂਸ਼ਨ ਕੀਤਾ, ਉਹਨੂੰ 10 ਮਹੀਨੇ ਲੱਗ ਗਏ ਵੇਟ ਕਰਦੇ ਕਰਦੇ ਨੂੰ, ਵੀ 10 ਮਹੀਨਿਆਂ ਬਾਅਦ ਉਹਦਾ PhD ਵਾਲਾ ਵੀਜ਼ਾ ਅਪਰੂਵ ਹੋਇਆ।
ਹੂੰ ਹੂੰ ਜੀ ਜੀ।
ਤੇ ਇਵੇਂ ਨਾ ਇੱਕ ਪਾਕਿਸਤਾਨ ਦੀ ਹੈਗੀ ਹੈ ਸੰਸਥਾ, ਉਹਨਾਂ ਨੇ ਵੀ ਇਹ ਗੱਲ ਮੁੱਦਾ ਉਠਾਇਆ।
ਹੂੰ ਹੂੰ ਜੀ।
ਇਹ ਹੈਗਾ ਪਾਕਿਸਤਾਨੀ ਸਟੂਡੈਂਟਸ ਐਸੋਸੀਏਸ਼ਨ ਆਸਟ੍ਰੇਲੀਆ, ਇਹਦੇ ਕੋਈ ਪ੍ਰੈਜ਼ੀਡੈਂਟ ਹੈਗੇ ਆ ਜੀਸ਼ਾ ਮਲਕ।
ਹੂੰ ਅੱਛਾ, ਬੀਬੀ ਹੈ ਕੋਈ?
ਹਾਂ, ਹੁਣ ਇਹ ਨਹੀਂ ਪਤਾ ਵੀ ਮੈਨੂੰ ਬੀਬੀ ਹੈ ਕਿ ਨਹੀਂ ਹੈ, ਹਾਂਜੀ ਲੱਗਦਾ ਤਾਂ ਹੈ, ਹਾਂਜੀ।
ਹਾਂ, ਜੀਸ਼ਾ ਮਲਕ, ਹਾਂ ਲੱਗਦਾ ਤੇ ਇਹੀ ਹੈ। ਹਾਂਜੀ।
ਤੇ ਉਹਨਾਂ ਨੇ ਵੀ ਇਹ ਕਿਹਾ ਵੀ ਉਹ ਕਹਿੰਦੇ ਨੇ ਵੀ ਜਿਹੜਾ ਸਾਡਾ ਜਿਹੜਾ ਇਹ ਜਿਹੜੇ ਏਸ਼ੀਅਨ ਕੰਟਰੀਜ਼ ਹੈਗੇ ਆ, ਇਹਦੇ ਨਾਲ ਖਾਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਡਿਸਕ੍ਰਿਮੀਨੇਸ਼ਨ ਹੋ ਰਿਹਾ।
ਹੂੰ ਆ ਪਿਛਲੇ ਦਿਨੀ ਆਪਾਂ ਜਦੋਂ ਗੱਲਬਾਤ ਕੀਤੀ ਸੀ ਅਮਨ ਭੰਗੂ ਹੋਰਾਂ ਨਾਲ, ਬੁਲਜ਼ਾਈ ਕੰਸਲਟੈਂਟ ਵਾਲਿਆਂ ਨਾਲ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਸੀ, ਉਹਦੇ 'ਚ ਵੀ ਉਹਨਾਂ ਨੇ ਕਿਹਾ ਕਿ ਉਹ ਕਹਿੰਦੇ ਵੀ ਏਸ਼ੀਅਨ ਸਟੂਡੈਂਟ, ਏਸ਼ੀਅਨ ਸਟੂਡੈਂਟਾਂ ਦੇ ਵਿੱਚ ਇੰਡੀਅਨ ਸਟੂਡੈਂਟ, ਇੰਡੀਅਨ ਸਟੂਡੈਂਟਾਂ ਦੇ ਪੰਜਾਬੀ ਤੇ ਗੁਜਰਾਤੀ ਸਟੂਡੈਂਟ।
ਹਾਂਜੀ। ਹੂੰ ਹੂੰ ਗੁਜਰਾਤੀ ਸਟੂਡੈਂਟ, ਹਾਂਜੀ।
ਸੋ ਜਿਨ੍ਹਾਂ ਦੇ ਮਤਲਬ ਰਿਜੈਕਸ਼ਨ ਯਾਨੀ ਕਿ ਦੇਖ ਕੇ ਨਾ ਦੇਖ ਕੇ ਉਹ ਕਰ ਦਿੰਦੇ ਆ। ਉਹਦਾ ਕਾਰਨ ਵੀ ਕਈ ਹੋਇਆ, ਕਹਿੰਦੇ ਇਹ ਯੂਨੀਵਰਸਿਟੀਆਂ ਨੇ ਟਹਿਣਾ ਸਾਹਿਬ ਕੰਪਲੇਂਟ ਕੀਤੀ ਸੀ। ਕੀ ਹੋਇਆ ਕਿ ਇੱਥੇ ਕਿਉਂਕਿ ਇਹਨਾਂ ਨੇ ਜਦੋਂ ਆ ਕੋਵਿਡ ਦਰਮਿਆਨ ਜਿਹੜੀਆਂ PR ਪਾਲਿਸੀਆਂ ਸਾਰਾ ਕੁਝ ਚੇਂਜ ਕੀਤੀਆਂ, ਪੁਆਇੰਟ ਸਿਸਟਮ ਤੇ ਜਿਹੜੇ ਛੋਟੇ ਕੋਰਸ ਨੇ, ਸਕਿੱਲ ਕੋਰਸ, ਮੰਨ ਲਓ ਕਾਰਪੈਂਟਰੀ ਦਾ ਹੋ ਗਿਆ ਜੀ, ਹਨਾ, ਕਿਚਨ ਮੇਕਰ ਦਾ ਜਿਹੜਾ ਹੋ ਗਿਆ, ਇਹਨਾਂ ਲਈ ਪੀਆਰਾਂ ਖੋਲ੍ਹੀਆਂ ਸੀ, ਇਹਨਾਂ ਨੂੰ ਵੀਜ਼ੇ ਕਾਫੀ ਦਿੱਤੇ ਸੀ।
ਹੂੰ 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 ਖੋਲ੍ਹੀਆਂ ਸੀ। ਹੂੰ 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 ਹੂੰ
ਉਹਦੇ ਤਹਿਤ ਕੀ ਹੋਇਆ ਕਿ ਬੱਚੇ ਉੱਥੋਂ ਯੂਨੀਵਰਸਿਟੀ, ਕਿਉਂਕਿ ਉਹ ਸਿੱਧੇ ਇੱਥੇ ਕੋਰਸਾਂ 'ਚ ਦਾਖਲਾ ਮਿਲਦਾ ਨਹੀਂ ਸੀ, ਬੱਚੇ ਉੱਥੋਂ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈ ਕੇ ਆਉਂਦੇ ਸੀ, ਇੱਥੇ ਆ ਕੇ ਚੇਂਜ ਕਰਾ ਕੇ ਉੱਧਰ ਚਲੇ ਜਾਂਦੇ ਸੀ।
ਮਿਲਦਾ ਨਹੀਂ ਸੀ।
ਯੂਨੀਵਰਸਿਟੀਆਂ ਨੇ ਉਹ ਕੰਪਲੇਂਟ ਕੀਤੀ, ਜਿਹਦੇ ਕਰਕੇ ਕਿ ਉਹ ਏਰੀਏ ਦੇ ਬੱਚੇ ਖਾਸ ਤੌਰ ਤੇ ਬਲੈਕ ਲਿਸਟਡ ਕਰ ਦਿੱਤੇ।
ਤਾਂ ਨਹੀਂ ਫਿਰ ਉਹਦੇ ਵਿੱਚ ਇਹ ਸੀ ਨਾ ਜ਼ਰੂਰੀ, ਹੁਣ ਜੇ ਮੰਨ ਲਓ ਇੱਕ ਤਾਂ ਯੂਨੀਵਰਸਿਟੀ ਦੀ ਫੀਸ ਬਹੁਤ ਜ਼ਿਆਦਾ, ਹੁਣ ਜੇ ਬੱਚਾ ਹੁਣ ਸਧਾਰਨ ਪਰਿਵਾਰ ਦਾ ਉਹ ਕਿਵੇਂ ਭਰੂਗਾ?
ਹਾਂ
ਦੂਜੀ ਗੱਲ ਇਹ ਵੀ ਜੇ ਹੁਣ ਯੂਨੀਵਰਸਿਟੀ ਦੀ ਡਿਗਰੀ ਪਾਸ ਕਰਨ ਤੋਂ ਬਾਅਦ ਕੋਈ PR ਦਾ ਚਾਂਸ ਹੀ ਹੈ ਨਹੀਂਗਾ, ਤਾਂ ਉਹ ਫਿਰ ਕਿਉਂ ਫਸੂਗਾ?
ਹਾਂ, ਤੇ ਬਾਕੀ 3 ਸਾਲ ਪੜ੍ਹਨਾ। ਹੂੰ ਫਸੂਗਾ।
ਠੀਕ ਹੈ ਨਾ। ਉੱਥੇ ਇਮੀਗ੍ਰੇਸ਼ਨ ਜਿਹੜੇ ਇੱਥੋਂ ਵਾਲੇ ਆ ਉਹ ਵੀ ਮੈਂ ਤਾਂ ਕਹਿੰਦਾ ਸਹੀ ਹੈ ਜਿਹੜੇ ਕੋਰਸ ਚੇਂਜ ਕਰਵਾ ਦਿੰਦੇ ਆ, ਕਿਉਂਕਿ ਜਦੋਂ 3 ਸਾਲਾਂ ਬਾਅਦ ਜੇ ਬੱਚਾ ਕਿਸੇ ਜੋਗਾ ਨਹੀਂ ਰਿਹਾ ਤਾਂ ਉਹਦਾ ਕੀ ਫਾਇਦਾ ਹੋਇਆ?
ਹੂੰ ਹੂੰ ਹੂੰ
ਤਾਂ ਉਹਦੇ ਨਾਲ ਕਰਕੇ ਜਿਹੜਾ ਉਹ ਉਸ ਤਾਂ ਕਰਕੇ ਜਿਹੜਾ PR ਵਾਲਾ ਜਿਹੜਾ ਪਾਥਵੇ ਉਹਨਾਂ ਦਾ ਬਣ ਜੇ ਕੋਈ ਨਾ ਕੋਈ, ਤਾਂ ਜਿਹੜਾ ਇਹ ਕੋਰਸ ਚੇਂਜ ਕਰਵਾਉਂਦੇ ਆ।
ਜੀ। ਸੋ ਹੋਰ ਟਹਿਣਾ ਸਾਹਿਬ ਕੋਈ ਨੁਕਤਾ?
ਮੇਰੇ ਖਿਆਲ ਬਹੁਤ ਆ, ਟਾਈਮ ਵੀ ਕਾਫੀ ਹੋ ਗਿਆ।
ਜੀ ਜੀ ਜੀ, ਬਿਲਕੁਲ ਜੀ। ਸੋ ਤੁਸੀਂ ਸਾਨੂੰ ਮਾੜਾ ਜਿਹਾ ਹੌਸਲਾ ਦਿੰਦੇ ਰਿਹਾ ਕਰੋ, ਮਾੜਾ ਜਿਹਾ ਕਮੈਂਟ ਕਰ ਦਿਆ ਕਰੋ, ਦੱਸ ਦਿਆ ਕਰੋ ਵੀ ਕਿਵੇਂ ਹੈ। ਤੇ ਬਾਕੀ ਜਿਹੜਾ ਸਾਡਾ ਜਿਹਨੇ ਇਹ ਵੀਡੀਓ ਦੇਖੀ ਆ, ਚੈਨਲ ਸਾਡਾ ਨਹੀਂ ਸਬਸਕ੍ਰਾਈਬ ਕੀਤਾ ਆਪਣਾ sea7 Australia YouTube ਦੇ ਉੱਤੇ ਜ਼ਰੂਰ ਕਰ ਦਿਓ। ਤੇ ਇਹਦੇ ਨਾਲ Spotify ਉੱਤੇ ਵੀ ਅਸੀਂ ਸੁਣਿਆ ਜਾਂਦਾ ਹੈਗਾ, Spotify ਦੇ ਉੱਤੇ ਜਾ ਕੇ ਵੀ ਤੁਸੀਂ ਜਿਹੜਾ ਹੈਗਾ Sea7 Australia search ਕਰੋਗੇ ਤਾਂ ਤੁਹਾਨੂੰ ਮਿਲ ਜੂਗਾ। ਫੇਸਬੁੱਕ ਪੰਨੇ ਤੇ ਅਸੀਂ ਆਲਰੇਡੀ ਹੈਗੇ ਆ। ਖਬਰਾਂ ਰੋਜ਼ ਤਕਰੀਬਨ ਆਪਾਂ 10-12 ਖਬਰਾਂ ਜਿਹੜੀਆਂ ਤੁਹਾਡੇ ਇੰਟਰਸਟ ਦੀਆਂ ਪੰਜਾਬੀ ਦੇ ਵਿੱਚ ਆਪਣੀ ਵੈਬਸਾਈਟ ਤੇ ਪਾਉਂਦੇ ਆ, ਜਿਹਦੇ ਲਿੰਕ ਸਾਡੇ ਫੇਸਬੁੱਕ ਪੰਨੇ Sea7 Australia ਉੱਤੇ ਸਾਂਝੇ ਕੀਤੇ ਹੁੰਦੇ ਆ। ਤਾਂ ਤੁਸੀਂ ਜਰੂਰ ਉੱਥੇ ਗਾਹੇ ਬਗਾਹੇ ਗੇੜੇ ਮਾਰਦੇ ਰਿਹਾ ਕਰੋ। ਆਪਣੇ ਬਜ਼ੁਰਗਾਂ ਨੂੰ ਐਟਲੀਸਟ ਤੁਸੀਂ ਸਾਡਾ ਪੰਨਾ ਜਰੂਰ ਉਹ ਕਰਵਾ ਦਿਓ ਤਾਂ ਕਿ ਉਹਨਾਂ ਨੂੰ ਇੱਥੋਂ ਦੀਆਂ ਖਬਰਾਂ ਜਿਹੜੀਆਂ ਕਿ ਪਤਾ ਲੱਗਦੀਆਂ ਰਹਿਣ, ਕੀ ਕੁਛ ਕਿਵੇਂ ਕੁਛ ਕਿਹੜਾ ਘਟ ਰਿਹਾ।
ਲਾਈਕ ਕਰੋ।
ਬਾਕੀ ਆਹ ਖਬਰਸਾਰ ਵੀ ਤੁਹਾਡੇ ਸਨਮੁਖ ਲੈ ਕੇ ਹਾਜ਼ਰ ਹੁੰਦੇ ਰਵਾਂਗੇ।
ਤੇ ਇਹਦੇ ਨਾਲ ਅਸੀਂ ਤਾਂ ਦਰਸ਼ਕਾਂ ਨੂੰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਆਪਣੇ ਕਮਿਊਨਿਟੀ ਦੇ ਵਿੱਚ ਕੋਈ ਅਪਡੇਟ ਹੁੰਦੀ ਹੈ, ਕਿਸੇ ਬੱਚੇ ਦੀ ਅਚੀਵਮੈਂਟ ਹੁੰਦੀ ਹੈ ਜਾਂ ਕੋਈ ਆਪਣੇ ਹੋਰ ਕਿਸੇ ਢੰਗ ਦੀ ਅਚੀਵਮੈਂਟ ਹੁੰਦੀ ਜਾਂ ਕੋਈ ਕਿਸੇ ਨਾਲ ਧੱਕਾ ਹੋਇਆ ਹੁੰਦਾ ਜਾਂ ਸਿਸਟਮ ਦੇ ਥਰੂ ਧੱਕਾ ਹੋਇਆ ਹੁੰਦਾ, ਤਾਂ ਉਹ ਵੀ ਜ਼ਰੂਰ ਤਰਨਦੀਪ ਆਪਾਂ ਨੂੰ ਚਾਹੀਦਾ ਕਿ ਆਪਣੇ ਨਾਲ ਸੰਪਰਕ ਕਰ ਦੇਣ। ਆਪਾਂ ਸੰਪਰਕ ਨੰਬਰ ਇੱਥੇ ਆਪਾਂ ਸਕਰੀਨ ਤੇ ਜਾਂ ਆਪਣੇ ਵੈਬਸਾਈਟ ਆਲਰੇਡੀ ਦਿੱਤਾ ਹੀ ਹੋਇਆ, ਤਾਂ ਉਹ ਤੋਂ ਸੰਪਰਕ ਕਰ ਸਕਦੇ।
ਆ ਰਿਹਾ ਸਾਰਾ, ਜੀ ਜੀ, ਬਿਲਕੁਲ ਬਿਲਕੁਲ ਜੀ। ਬਾਕੀ ਪੇਜ ਤੇ ਤੁਸੀਂ ਕਰ ਸਕਦੇ ਆ। ਫਿਰ ਆਪਾਂ ਆਪਣਾ ਕਹਿੰਦੇ ਨੇ ਟਹਿਣਾ ਸਾਹਿਬ ਕੁਰਸੀ ਲਪੇਟੀਏ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਚੱਲੀਏ ਜੀ ਹੁਣ। ਹਾਂਜੀ ਹਾਂ, ਸੋ ਬਿਲਕੁਲ ਜੀ, ਸੋ ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਅਗਲੇ ਹਫਤੇ
ਅਗਲੇ ਹਫਤੇ ਫੇਰ ਮਿਲਾਂਗੇ, ਤੁਸੀਂ ਐਵੇਂ ਜੁੜੇ ਰਹੋ।
ਸਾਰਿਆਂ ਨੂੰ
ਓਕੇ, ਸਤਿ ਸ਼੍ਰੀ ਅਕਾਲ ਜੀ।